ਸਥਾਨਕ ਪੁਲਿਸ ਨੂਰਪੁਰਬੇਦੀ ਵੱਲੋਂ ਡੀਐਸਪੀ ਅਜੇ ਸਿੰਘ ਤੇ ਥਾਣਾ ਮੁਖੀ ਗੁਰਵਿੰਦਰ ਸਿੰਘ ਢਿੱਲੋਂ ਦੀ ਅਗਵਾਈ ਹੇਠ ਖੇਤਰ ਦੇ ਇੱਕ ਪਿੰਡ 'ਚ ਨਸ਼ੇ ਦੇ ਕਾਰੋਬਾਰ 'ਚ ਲਿਪਤ ਇੱਕ ਪਰਿਵਾਰ ਦੀ ਜਾਇਦਾਦ ਤੇ ਇੱਕ ਵਹੀਕਲ ਜ਼ਬਤ ਕਰਨ ਦਾ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਜਿਸ ਦੀ ਜਾਣਕਾਰੀ ਦਿੰਦਿਆਂ ਡੀਐਸਪੀ ਅਜੇ ਸਿੰਘ ਨੇ ਦੱਸਿਆ ਕਿ ਬਲਾਕ ਨੂਰਪੁਰਬੇਦੀ ਦੇ ਪਿੰਡ ਕੋਲਾਪੁਰ ਨਾਲ ਸੰਬੰਧਿਤ ਵਿਅਕਤੀ ਬਲਵੀਰ ਸਿੰਘ, ਜਿਸ ਦੇ ਖਿਲਾਫ ਐਨਡੀਪੀਐਸ ਐਕਟ ਤੇ ਹੋਰ ਧਾਰਾਵਾਂ ਤਹਿਤ ਕੁੱਲ ਚੌਦਾਂ ਪਰਚੇ ਦਰਜ ਹਨ ਤੇ ਇਹਨਾਂ ਦੇ ਸੁਪੁੱਤਰ ਪ੍ਰਗਟ ਸਿੰਘ ਦੇ ਖਿਲਾਫ ਐਨਡੀਪੀਐਸ ਤਹਿਤ ਕੁੱਲ ਤਿੰਨ ਪਰਚੇ ਤੇ ਪਤਨੀ ਮਨਜੀਤ ਕੌਰ ਖਿਲਾਫ ਵੀ ਇੱਕ ਐਨਡੀਪੀਐਸ ਤਹਿਤ ਮਾਮਲਾ ਦਰਜ ਹੈ ਤੇ ਬੀਤੇ ਲੰਬੇ ਸਮੇਂ ਤੋਂ ਇਹ ਪਰਿਵਾਰ ਨਸ਼ੇ ਵੇਚਣ ਦਾ ਕੰਮ ਕਰ ਰਿਹਾ ਹੈ ਤੇ ਬਲਵੀਰ ਸਿੰਘ ਜੋ ਕਿ ਅਜੇ ਵੀ ਜੇਲ੍ਹ 'ਚ ਬੰਦ ਹੈ ਤੇ ਉਹਨਾਂ ਦੀ ਪਤਨੀ ਤੇ ਪੁੱਤਰ ਜ਼ਮਾਨਤ ਤੇ ਬਾਹਰ ਹਨ। ਤੇ ਅੱਜ Competent Authority and Administrator Delhi ਦੇ ਹੁਕਮਾਂ ਤਹਿਤ ਅਠਾਹਠ ਐਕਟ ਅਧੀਨ ਇਹਨਾਂ ਦੀ ਪ੍ਰਾਪਰਟੀ ਤੇ ਵਹੀਕਲ ਕੁੱਲ ਛੱਬੀ ਲੱਖ ਦੀ ਪ੍ਰਾਪਰਟੀ ਜ਼ਬਤ ਕਰ ਲਈ ਗਈ ਹੈ ਅਤੇ ਅਜਿਹੇ ਐਕਸ਼ਨ ਅੱਗੇ ਵੀ ਜਾਰੀ ਰਹਿਣਗੇ। ਉਹਨਾਂ ਹੋਰ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਪੁਲਿਸ ਨੂੰ ਵੱਧ ਤੋਂ ਵੱਧ ਸਹਿਯੋਗ ਕਰਨ ਤਾਂ ਜੋ ਇਹ ਨਸ਼ੇ ਦਾ ਜੜ੍ਹ ਤੋਂ ਖਾਤਮਾ ਕੀਤਾ ਜਾ ਸਕੇ। ਬਿਊਰੋ ਰਿਪੋਰਟ, Mera Punjab News.
ਇਹ ਬਲਬੀਰ ਸਿੰਘ ਉਹਨਾਂ ਦਾ ਘਰ ਆ। ਇਹਨਾਂ ਦੇ ਉੱਤੇ ਇੱਕ ਟੋਟਲ ਚੌਦਾਂ ਪਰਚੇ ਦਰਜ ਹੈਗੇ ਆ। ਇਹਨਾਂ ਦੇ ਨੌਂ ਹੈਗੇ ਐਨਡੀਪੀਐਸ ਐਕਟ ਦੇ, ਅੱਧੇ ਇਹਨਾਂ ਦਾ ਬੇਟਾ, ਉਹਦੇ ਉੱਤੇ ਤਿੰਨ ਪਰਚੇ ਦਰਜ ਆ, ਵਿੱਚੋਂ ਦੋ ਐਨਡੀ ਦੇ ਹੈਗੇ ਆ ਤੇ ਇਹਨਾਂ ਦੇ ਮਿਸਸ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਵੀ ਇੱਕ ਐਨਡੀਪੀਐਸ ਦਾ ਪਰਚਾ ਦਰਜ ਆ। ਬੇਸਿਕਲੀ ਕਾਫੀ ਦੇਰ ਤੋਂ ਇਹ ਬਿਜ਼ਨਸ 'ਚ ਇਨਵੋਲਵ ਸੀਗੇ। ਇਹਨਾਂ ਤੇ ਕੇਸ ਰਜਿਸਟਰ ਹੋ ਰਹੇ ਆ। ਇਸ ਵੇਲੇ ਜਿਹੜਾ ਮਾਲਕ ਹੈ ਬਲਬੀਰ ਸਿੰਘ, ਉਹ ਜੇਲ੍ਹ 'ਚ ਹੈ, ਲੇਕਿਨ ਉਹਦੀ ਵਾਈਫ ਤੇ ਉਹਦਾ ਬੇਟਾ ਬੇਲ ਤੇ ਬਾਹਰ ਹੈਗੇ ਆ। ਅੱਜ ਇਹਨਾਂ ਦੀ ਪ੍ਰਾਪਰਟੀ ਸੀਗੀ ਜੀ, ਉਹ ਅਠਾਹਠ ਐਫ ਦੇ ਅਧੀਨ ਅਸੀਂ ਅਟੈਚ ਫਰੀਜ਼ ਕੀਤੀ ਹੈਗੀ ਆ। ਇਹਨਾਂ ਨੂੰ ਨੋਟਿਸ ਸਰਵ ਕਰਾਇਆ ਹੈਗਾ ਤੇ ਬਾਹਰ ਵੀ ਲਾਇਆ ਗਿਆ ਹੈਗਾ ਤੇ ਇਹ ਕਰੀਬ ਛੱਬੀ ਲੱਖ ਦੀ ਪ੍ਰਾਪਰਟੀ ਹੈਗੀ ਆ ਜਿਹੜੀ ਅ, ਅਸੀਂ ਫਰੀਜ਼ ਕੀਤੀ ਹੈਗੀ ਅੱਜ। ਤੇ ਮਾਨਯੋਗ ਡੀਜੀ ਸਾਹਿਬ ਦੇ ਹੁਕਮ ਅਨੁਸਾਰ, ਹਦਾਇਤਾਂ ਅਨੁਸਾਰ ਇਹ ਡਰਾਈਵ ਸਾਡੀ ਅੱਗੇ ਵੀ ਚੱਲਦੀ ਰਹੂਗੀ ਤੇ ਡਰੱਗਸ ਦੇ ਅਗੇਂਸਟ ਜਿੰਨੇ ਵੀ ਸਾਡੇ, ਜਿੱਦਾਂ ਅਸੀਂ ਵਿਲੇਜ ਡਿਫੈਂਸ ਕਮੇਟੀ ਦੇ ਵਿੱਚ ਵੀ ਜਾ ਕੇ ਕਰਦੇ ਹਾਂ, ਹੋਰ ਵੀ ਯੂਟਿਊਬਰਸ ਜਿਹੜੇ, ਕੱਲ ਵੀ ਅਸੀਂ ਇੱਕ ਪ੍ਰੋਗਰਾਮ ਕਰਾਇਆ ਸੀ ਅਗੰਮਪੁਰ ਦੇ ਵਿੱਚ, ਉੱਥੇ ਇੱਕ ਹੈਗਾ ਪਿੰਕਾ ਜਰਗ ਕਰਕੇ ਹੈਗੇ ਨੇ, ਉਹਨਾਂ ਨੂੰ ਬੁਲਾਇਆ ਸੀਗਾ। ਤੇ ਅਸੀਂ ਆਪਣੇ ਤੌਰ ਦੇ ਉੱਤੇ ਵੀ ਵੱਧ ਤੋਂ ਵੱਧ ਇਹਦੇ ਅਗੇਂਸਟ ਅਵੇਅਰਨੈਸ ਜਿਹੜੀ ਹੈਗੀ ਆ ਕਰ ਰਹੇ ਹੈਗੇ ਆ। ਮੇਰੀ ਸਾਰਿਆਂ ਨੂੰ ਇਹ ਅਪੀਲ ਹੈਗੀ ਆ ਕਿ ਸਭ ਤੋਂ ਜ਼ਿਆਦਾ ਜਲਦੀ ਜਿਹੜਾ ਹੈਗਾ ਪੇਰੈਂਟਸ ਨੂੰ ਪਤਾ ਲੱਗਦਾ ਹੈਗਾ ਕਿ ਸਾਡਾ ਬੱਚਾ ਅ, ਹੋ ਰਿਹਾ, ਇੱਧਰਲੇ ਪਾਸੇ ਜਾ ਰਿਹਾ। ਤੇ ਮੇਰੀ ਇਹੀ ਅਪੀਲ ਹੈਗੀ ਹੈ ਸਾਰਿਆਂ ਨੂੰ ਕਿ ਇਹ ਇਕੱਲੇ ਪੁਲਿਸ ਦੇ ਉੱਤੇ ਅ, ਨਹੀਂ ਹੋਣਾ ਹੈਗਾ, ਇਹ ਸਾਨੂੰ ਸਹਿਯੋਗ ਚਾਹੀਦਾ ਔਰ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਤਾਂ ਜੋ ਅਸੀਂ ਜਿਹੜੀ ਇਹ ਬਿਮਾਰੀ ਹੈਗੀ ਹੈ ਆਪਣੇ ਸਮਾਜ ਵਿੱਚ, ਅ, ਇਹਦਾ ਅੰਤ ਕਰ ਸਕੀਏ।